ਲਾਸਟ ਦੇ ਉੱਤੇ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਦੋਸਤੋ, ਇਹ ਅੰਦੋਲਨ ਚਾਹੇ ਜਿੰਨਾ ਚਿਰ ਮਰਜ਼ੀ ਲੜਨਾ ਪਵੇ, ਇਹ ਲੜਨਾ ਹੈ ਕਿਸੇ ਕੀਮਤ ਦੇ ਉੱਤੇ। ਇਹ ਅੰਦੋਲਨ ਲੜਨਾ ਨਹੀਂ ਕੱਲਾ, ਜਿੱਤਣਾ ਹੈ। ਇਸ ਅੰਦੋਲਨ ਨੂੰ ਕਤਈ ਨਾ ਸੋਚਿਓ ਕਿ ਇੰਨਾ ਕੁ ਲੈ ਕੇ ਉੱਠ ਖੜੀਏ, ਇੰਨਾ ਕੁ ਲੈ ਕੇ ਉੱਠ ਖੜੀਏ, ਕਿਉਂਕਿ ਸਾਡਾ ਮੰਨਣਾ ਹੈ ਕਿ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਾ ਮਿਲਿਆ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਾ ਲਾਗੂ ਹੋਈ, ਤਾਂ ਸਾਡਾ ਭਵਿੱਖ ਸੁਰੱਖਿਅਤ ਨਹੀਂ। ਇੱਕ ਰਿਪੋਰਟ ਛਪੀ ਹੈ ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ। ਉਸ ਰਿਪੋਰਟ 'ਚ ਕੀ ਕਿਹਾ ਕਿ ਕਿਸਾਨ ਦੇ ਘਰੇ ਜਨਮ ਲੈਣ ਵਾਲਾ ਹਰ ਬੱਚਾ ਕਰਜ਼ੇ 'ਚ ਜੰਮੇਗਾ, ਕਰਜ਼ੇ 'ਚ ਪਲੇਗਾ ਤੇ ਕਰਜ਼ਾ ਹੀ ਉਹਦੀ ਮੌਤ ਦਾ ਕਾਰਨ ਬਣੇਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਇਹ ਕਰਜ਼ਾ ਤੁਹਾਡੇ ਬੱਚਿਆਂ ਦੀ ਮੌਤ ਦਾ ਕਾਰਨ ਬਣਨ ਜਾ ਰਿਹਾ ਹੈ। ਆਪਣੀ ਤਾਕਤ ਝੋਕ ਦਿਓ ਸਾਰੀ, ਸਾਰਾ ਤਾਣ ਲਾ ਦਿਓ, ਭਾਵੇਂ ਮਰਨਾ ਪਵੇ, ਕੁਝ ਵੀ ਹੋਵੇ, ਅਸੀਂ ਆਪਦੇ ਬੱਚਿਆਂ ਨੂੰ ਉਹਨਾਂ ਹਾਲਾਤਾਂ ਚੋਂ ਬਾਹਰ ਕੱਢਣਾ ਹੈ। ਉਹਦਾ ਇੱਕੋ ਹੀ ਤਰੀਕਾ ਹੈ ਕਿ ਜਿੰਨੀ ਦੇਰ ਤੱਕ ਕਿਸਾਨ ਨੂੰ ਉਹਦੀ ਫਸਲ ਦਾ ਰੇਟ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਤ ਅਨੁਸਾਰ ਨਹੀਂ ਮਿਲਦਾ, ਓਨੀ ਦੇਰ ਤੱਕ ਤੁਹਾਡੇ ਬੱਚੇ ਮਹਿਫੂਜ਼ ਨਹੀਂ। ਓਨੀ ਦੇਰ ਤੱਕ ਉਹ ਰਿਪੋਰਟ ਲਾਗੂ ਹੋਏਗੀ। ਔਰ ਤਕੜੇ ਹੋਈਏ, ਉਸ ਰਿਪੋਰਟ ਦੀ ਮਾਰ ਚੋਂ ਬੱਚਿਆਂ ਨੂੰ ਕੱਢੀਏ। ਨਾਲ ਮੈਂ ਬੇਨਤੀ ਕਹਿਣੀ ਕਰਨੀ ਚਾਹੂੰਗਾ ਕਿ ਇਹ ਸਾਡੇ ਲੋਕ ਕੀ ਸੋਚਦੇ ਨੇ, ਜਦੋਂ ਕਿਸੇ ਪਿੰਡ 'ਚ ਜਾਈਦਾ ਹੈ, ਪੁੱਛੀਦਾ ਵੀ ਤੇਰੇ ਜ਼ਮੀਨ ਦਾ ਕੀ ਰੇਟ ਹੈ? ਕੋਈ ਕਹਿੰਦਾ ਜੀ ਸਾਢੇ ਬਾਰਾਂ ਲੱਖ ਹੈ, ਕੋਈ ਅਠਾਰਾਂ ਲੱਖ ਹੈ, ਕੋਈ ਪੰਜਾਹ ਲੱਖ। ਕਿਤੇ ਕਿਤੇ ਕੁਛ ਇਹ ਕਹਿ ਦਿੰਦੇ ਨੇ, ਇਹ ਜੀ ਜ਼ਮੀਨ ਦਾ ਰੇਟ ਸਾਡੇ ਤਾਂ ਦੋ ਦੋ ਕਰੋੜ ਹੋ ਗਿਆ। ਉਹ ਇਸੇ ਗੱਲ 'ਚ ਹੀ ਤਾੜੀਆਂ ਮਾਰੀ ਜਾਂਦੇ ਆ, ਦੋ ਕਰੋੜ ਹੋ ਗਿਆ। ਉਹ ਮੇਰੇ ਸੱਜਣੋ, ਜ਼ਮੀਨ ਦਾ ਰੇਟ ਕਰੋੜਾਂ 'ਚ ਨਹੀਂ, ਜ਼ਮੀਨ ਦਾ ਰੇਟ ਆ ਜਿਹੜੀਆਂ ਸਾਡੇ ਸਾਹਮਣੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬੈਠੀਆਂ ਨੇ, ਇਹ ਜ਼ਮੀਨ ਦਾ ਰੇਟ ਇਹਨਾਂ ਦੀ ਇੱਜ਼ਤ ਹੈ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੱਦੇ ਤੁਹਾਡੇ ਜਿਹੜੇ ਤਰੀਕੇ ਨਾਲ ਜ਼ਮੀਨ ਖੋਹਣ ਦੀ ਤਿਆਰੀ ਹੈ, ਅਗਰ ਜ਼ਮੀਨ ਖੁੱਸ ਗਈ ਤਾਂ ਫਿਰ ਸੋਚ ਕੇ ਦੇਖਿਓ, ਇਹ ਸਾਡੀਆਂ ਭੈਣਾਂ ਨੂੰ, ਇਹ ਸਾਡੀਆਂ ਧੀਆਂ ਨੂੰ ਕਿਸੇ ਇੰਡਸਟਰੀਲਿਸਟ ਦੇ ਜਾ ਕੇ ਕਿਸੇ ਦੇ ਪੋਚੇ ਦੇਣੇ ਪੈਣਗੇ, ਕਿਸੇ ਦੀ ਰਸੋਈ ਕਰਨੀ ਪਏਗੀ, ਕਿਸੇ ਦੀ ਫੈਕਟਰੀ ਦੇ ਵਿੱਚ ਜਾ ਕੇ ਨੌਕਰੀ ਕਰਨੀ ਪਏਗੀ। ਔਰ ਜਦੋਂ ਉੱਥੇ ਕਿਸੇ ਦੀ ਫੈਕਟਰੀ 'ਚ ਨੌਕਰੀ ਕਰਨਗੀਆਂ, ਉੱਥੋਂ ਇੱਜ਼ਤਾਂ ਸਹੀ ਸਲਾਮਤ ਨਹੀਂ ਆਉਣੀਆਂ। ਲੋਕੋ, ਇਹਨਾਂ ਇੱਜ਼ਤਾਂ ਦੀ ਰਾਖੀ ਦੀ ਲੜਾਈ ਹੈ। ਇਸ ਕਰਕੇ ਮੈਂ ਬੇਨਤੀ ਕਰਦਾ, ਕਰੋੜਾਂ ਹੋ ਜਾਣ, ਪੰਜ ਕਰੋੜ ਹੋ ਜਾਏ, ਦਸ ਕਰੋੜ ਹੋ ਜਾਏ, ਲੇਕਿਨ ਸਾਡੀ ਧੀ ਦੀ ਇੱਜ਼ਤ ਹੈ ਜ਼ਮੀਨ ਆ। ਕਿਸੇ ਕੀਮਤ ਦੇ ਉੱਤੇ ਅਸੀਂ ਜ਼ਮੀਨ ਨਹੀਂ ਜਾਣ ਦੇਣੀ।
ਇਹ ਲੜਾਈ ਸਾਨੂੰ ਜਾਰੀ ਰੱਖਣੀ ਪੈਣੀ ਹੈ। ਜ਼ਮੀਨ ਤਾਂ ਹੀ ਬਚਣੀ ਹੈ ਜੇ ਅਸੀਂ ਕਰਜ਼ੇ ਤੋਂ ਬਚਾਂਗੇ। ਕਰਜ਼ੇ ਤੋਂ ਤਾਂ ਹੀ ਬਚਾਂਗੇ ਜੇਕਰ ਸਾਨੂੰ ਸਾਡੀ ਫਸਲ ਦਾ ਰੇਟ ਡਾਕਟਰ ਸਵਾਮੀਨਾਥਨ ਦੇ ਘੱਟੋ ਘੱਟ ਘੱਟੋ ਘੱਟ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲੇਗਾ, ਤੇ ਤਾਂ ਹੀ ਬਚਣੀ ਹੈ ਜੇਕਰ ਨਿਰਧਾਰਤ ਕੀਤਾ ਰੇਟ ਮਿਲੇਗਾ ਤਾਂ ਸਾਨੂੰ। ਸੋ ਇਸ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿੱਥੇ ਸਾਡੇ ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਬਚਾਏਗੀ, ਕਿਉਂਕਿ ਕਰਜ਼ੇ ਨਾਲ ਮੈਸੇਜ ਆ, ਸੁਨੇਹਾ ਉਸ ਰਿਪੋਰਟ 'ਚ ਕਿ ਕਰਜ਼ਾ ਤੁਹਾਡੇ ਬੱਚਿਆਂ ਦੀ ਮੌਤ ਦਾ ਕਾਰਨ ਬਣੇਗਾ। ਅਗਰ ਤੁਸੀਂ ਤਕੜੇ ਹੋ ਕੇ ਲੜਾਈ ਲੜ ਦਿੰਦੇ ਹੋ, ਇਸ ਫਸਲ ਦਾ ਰੇਟ ਲੈ ਜਾਂਦੇ ਹੋ, ਕਰਜ਼ੇ ਤੋਂ ਮੁਕਤੀ ਹਾਸਲ ਕਰ ਜਾਂਦੇ ਹੋ, ਜਿੱਥੇ ਇੱਕ ਛੋਟੇ ਛੋਟੇ ਬੱਚਿਆਂ ਨੂੰ ਬਚਾਉਣ ਦਾ ਕੰਮ ਕਰੋਗੇ, ਉੱਥੇ ਨਾਲ ਦੀ ਨਾਲ ਸਾਡੀਆਂ ਧੀਆਂ ਦੀ ਇੱਜ਼ਤ ਮਹਿਫੂਜ਼ ਰੱਖਣ ਦਾ ਕੰਮ ਕਰਾਂਗੇ ਅਸੀਂ। ਮੇਰੇ ਦੋਸਤੋ, ਤੁਹਾਡਾ ਅੰਦੋਲਨ ਚੜ੍ਹਦੀ ਕਲਾ ਚਾਹੇ ਗੁਰੂ ਨਾਨਕ ਮਿਹਰ ਕਰਨਗੇ। ਮੈਂ ਪਹਿਲਾਂ ਵੀ ਗੱਲ ਕਰਦਾ ਹੁੰਨਾ, ਇਹਨੂੰ ਜਿੱਤਾਂਗੇ ਜ਼ਰੂਰ। ਜਿੰਨਾ ਮਰਜ਼ੀ ਜ਼ੋਰ ਲਾ ਲੇ ਮੋਦੀ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਵਿੱਚ ਜਿਹੜੀ ਪਾਗਲਪਣ ਕਰੀ ਜਾਂਦੀ ਉਹ ਕੰਗਣਾ ਰਣੌਤ, ਉਹ ਕੀ ਚੀਜ਼ ਹੈ? ਜਿੰਨਾ ਮਰਜ਼ੀ ਜ਼ੋਰ ਲਾ ਲੈਣ ਸਾਨੂੰ ਬਦਨਾਮ ਕਰਨ ਨੂੰ, ਅਸੀਂ ਬਦਨਾਮ ਕੀਤਿਆਂ ਬਦਨਾਮ ਨਹੀਂ ਹੁੰਦੇ। ਅਸੀਂ ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਲੇਕਿਨ ਇਸ ਮੋਰਚੇ ਦੇ ਨਾਲ ਜੁੜਾਓ ਜਿਹੜਾ ਤੁਹਾਡਾ ਅੱਜ ਦੇਖਿਆ, ਮੇਰਾ ਮਨ।